ਹਾਂਜੀ, ਉੱਨੀ ਮਈ ਦੋ ਹਜ਼ਾਰ ਚੌਵੀ ਦੀਆਂ ਬਾਜੀਆਂ ਦੇ ਆਪਾਂ ਜੀ ਨਤੀਜੇ ਲੈ ਕੇ ਆਏ ਹਾਂ। ਜਿਹੜੀਆਂ ਬਾਜੀਆਂ ਅੱਜ ਹੋਊਗੀਆਂ, ਉਹਨਾਂ ਦੇ result ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਪਹਿਲੀ ਬਾਜੀ ਆ ਗਈ ਪਿੰਡ ਕਰਨੈਲਗੰਜ ਕਪੂਰਥਲਾ, ਇਕਵੰਜਾ ਉੱਡੇ ਸੀਗੇ ਜੀ, ਤਿੰਨ ਹਜ਼ਾਰ ਮੁੱਢ ਨੂੰ। ਤਿੰਨ ਵਜੇ ਬਾਜੀ ਨਿਬੜ ਗਈ ਜੀ। ਸੋਨੂੰ ਖਡੌਣਾ ਮੋਟਰਸਾਈਕਲ ਪਲੱਸ ਵਾਧਾ, ਮਣੀ ਡੰਡੀਆਂ ਫਰਿੱਜ ਅਤੇ ਐਲ ਸੀ ਡੀ ਦੀਆਂ ਪਈਆਂ ਜੀ ਪਰਚੀਆਂ, ਮਾਨਕੀ ਬਜੂਹਾ ਅਤੇ ਲਾਡੀ ਬੱਸੀ, ਇਹਨਾਂ ਦੋਨਾਂ ਦੀਆਂ ਪਰਚੀਆਂ ਜਿਹਦਾ ਆਪਾਂ ਨੂੰ ਪਤਾ ਨਹੀਂ ਕੀ ਬਣਿਆ। ਅਗਲੀ ਬਾਜੀ ਆ ਗਈ ਜੀ ਪਿੰਡ ਤੂੰਬੜ ਭੰਨ ਫਿਰੋਜ਼ਪੁਰ, ਇੱਕ ਸੌ ਇਕੱਤੀ ਉੱਡੇ ਸੀਗੇ ਜੀ, ਬਵੰਜਾ ਸੌ ਮੁੱਢ ਨੂੰ। ਪੰਜਾਂ ਦੀ ਹੋ ਗਈ ਸਾਂਝੀ। ਬਾਜ ਲੋਪੋ ਮੋਟਰਸਾਈਕਲ, ਬਾਂਸਾ ਘਣੀਆ ਮੋਟਰਸਾਈਕਲ, ਆਲਮ ਗੁਰੂਸਰ ਫਰਿੱਜ, ਨੈਬ ਹਰਾਜ ਐਲ ਸੀ ਡੀ, ਨਾਮਦੇਵ ਸੁੱਖਣ ਵਾਲਾ ਸਾਂਝੀ ਜੀ। ਇਹਨਾਂ ਪੰਜਾਂ ਦੀ ਹੋ ਗਈ ਸਾਂਝੀ ਜੀ। ਅਗਲੀ ਬਾਜੀ ਆ ਗਈ ਜੀ ਪਿੰਡ ਮੱਲਪੁਰ ਅੜਕਾ ਨਵਾਂ ਸ਼ਹਿਰ, ਪਝੱਤਰ ਉੱਡੇ ਸੀਗੇ, ਬੱਤੀ ਸੌ ਮੁੱਢ ਨੂੰ ਜੀ। ਤਿੰਨ ਵਜੇ ਬਾਜੀ ਨਿਬੜੀ। ਸਿਮਰਨ ਮੱਲਪੁਰ ਮੋਟਰਸਾਈਕਲ ਪਲੱਸ ਤੇਰ੍ਹਾਂ ਸੌ, ਬਿੰਦਰ ਚੰਦਬਾਜਾ ਕੂਲਰ ਪਲੱਸ ਨੌ ਸੌ, ਗੌਰਵ ਕਰਨਾਣਾ ਪੱਖਾ ਪਲੱਸ ਪੰਜ ਸੌ, ਗੁਲਾਬ ਕਰਨਾਣਾ ਕੱਪ ਪਲੱਸ ਦੋ ਸੌ, ਗੱਗੀ ਲਿੱਦੜ ਕੱਪ ਪਲੱਸ ਸੌ ਅਤੇ ਸੰਦੀਪ ਮੱਲਪੁਰ ਜੀ। ਇਹਨਾਂ ਛੇਆਂ ਦੀ ਸਾਂਝੀ ਹੋ ਗਈ ਸੀ। ਪਿੰਡ ਨੰਗਲ ਖੁਰਦ ਲੁਧਿਆਣਾ, ਛਿਆਸੀ ਉੱਡੇ ਸੀਗੇ, ਤਿੰਨ ਵੱਜ ਕੇ ਚੌਦਾਂ ਮਿੰਟ 'ਤੇ ਚਾਰਾਂ ਦੀ ਹੋ ਗਈ ਸਾਂਝੀ ਜੀ। ਜਸਦੀਪ ਬਰਮੀ ਮੋਟਰਸਾਈਕਲ, ਕਾਲਾ ਬਰਮੀ ਸੀ, ਲੱਖਾ ਧੂਰਕੋਟ ਫਰਿੱਜ ਅਤੇ ਸ਼ਿੰਗਾਰਾ ਪੱਖੋਵਾਲ ਕੂਲਰ, ਬਲਕਾਰ ਆਸਟ੍ਰੇਲੀਆ ਸਾਂਝੀ ਜੀ। ਇਹਨਾਂ ਚਾਰਾਂ ਦੀ ਹੋ ਗਈ ਸਾਂਝੀ ਜੀ। ਅਗਲੀ ਬਾਜੀ ਆ ਗਈ ਪਿੰਡ ਧਿਆਨਪੁਰਾ ਰੋਪੜ, ਇੱਕ ਸੌ ਅੱਠ ਉੱਡੇ ਸੀਗੇ, ਸਤਾਰਾਂ ਸੌ ਮੁੱਢ ਨੂੰ। ਤਿੰਨ ਵਜੇ ਬਾਜੀ ਨਿਬੜ ਗਈ ਜੀ। ਬਾਰੀਆਂ ਕਟੋਰ ਫਰਿੱਜ, ਹਨੀ ਆਸਟ੍ਰੇਲੀਆ ਕੂਲਰ, ਲਾਲੀ ਸੇ ਮਾਜਰਾ ਪੱਖਾ, ਕਾਲਾ ਧਿਆਨਪੁਰਾ ਕੱਪ, ਜੱਟ ਚਾਉ ਮਾਜਰਾ ਕੱਪ ਜੀ, ਮਾਵੀ ਮਧੋ ਕੱਪ, ਕੋਕੀ ਨਥਲਪੁਰ ਕੱਪ, ਬਾਬਾ ਜਾਨਕੀ ਕੱਪ, ਛਿੰਦਾ ਮਾਜਰਾ ਕੱਪ ਜੀ। ਇਹਨਾਂ ਨੌਆਂ ਕਬੂਤਰਾਂ ਨੇ ਜੀ ਬਾਜੀ ਸਾਂਝੀ ਕਰ ਲਈ। ਪਿੰਡ ਵਧਾਈ ਕੇ ਸ਼੍ਰੀ ਮੁਕਤਸਰ ਸਾਹਿਬ, ਇਕਹੱਤਰ ਉੱਡੇ ਸੀਗੇ, ਸਤਾਈ ਸੌ ਮੁੱਢ ਨੂੰ ਜੀ। ਤਿੰਨ ਤੀਹ 'ਤੇ ਬਾਜੀ ਪੰਜਾਂ 'ਚ ਸਾਂਝੀ ਹੋ ਗਈ ਜੀ। ਬੂਟਾ ਬਰੀਵਾਲ ਫਰਿੱਜ, ਜੈਸ਼ਮ ਸ਼ਟਰ ਸਿੰਘ ਵਾਲਾ ਕੂਲਰ, ਫੌਜੀ ਜੈਤੋ ਪੱਖਾ, ਬੋਬੀ ਰੋੜੀ ਵਾਲਾ ਅਤੇ ਜਸਵੀਰ ਬਾਦਲ, ਇਹਨਾਂ ਪੰਜਾਂ 'ਚ ਹੋ ਗਈ ਜੀ ਸਾਂਝੀ। ਅਗਲੀ ਬਾਜੀ ਆ ਗਈ ਜੀ ਪਿੰਡ ਮਧੇਕੇ ਮੋਗਾ, ਬਵੰਜਾ ਸੌ ਮੁੱਢ ਨੂੰ, ਇੱਕ ਸੌ ਛੱਤੀ ਉੱਡੇ ਸੀਗੇ, ਛੇਆਂ 'ਚ ਬਾਜੀ ਹੋ ਗਈ ਸਾਂਝੀ ਜੀ। ਆਮਣਾ ਨੱਥੂ ਵਾਲਾ ਮੋਟਰਸਾਈਕਲ, ਮਣੀ ਜੇਠੂ ਫਰਿੱਜ, ਤੇਜਾ ਕੁੱਸਾ ਕੂਲਰ, ਕਰਮ ਖਾਈ, ਗੁਰਜੀਤ ਚੌਂਕੇ ਅਤੇ ਬੂਟਾ ਫੂਲਾ ਜੀ। ਇਹਨਾਂ ਛੇਆਂ ਕਬੂਤਰਾਂ ਦੀ ਸਾਂਝੀ ਹੋ ਗਈ ਜੀ। ਅਗਲੀ ਬਾਜੀ ਆ ਗਈ ਜੀ ਪਿੰਡ ਸੋਹੀਆਂ, ਪਿੰਡ ਸੋਹੀਆਂ ਲੁਧਿਆਣਾ, ਇੱਕ ਸੌ ਬਾਰਾਂ ਉੱਡੇ ਸੀਗੇ ਜੀ, ਪੰਜ ਹਜ਼ਾਰ ਮੁੱਢ ਨੂੰ, ਚਾਰ ਤੀਹ 'ਤੇ ਬਾਜੀ ਨਿਬੜੀ। ਮਹੰਤ ਸਿੰਧਵਾਂ ਪੰਤਾਲੀ ਮਿੰਟ ਵੱਧ ਉੱਡਿਆ ਜੀ। ਮੋਟਰਸਾਈਕਲ ਗੈਰੀ ਸੁਧਾਰ ਫਰਿੱਜ, ਦੀਪ ਭਮਾਲ ਕੂਲਰ, ਸੇਵਕ ਸੰਗਤਪੁਰਾ ਕੂਲਰ ਜੀ। ਇਹਨਾਂ ਚਾਰਾਂ ਕਬੂਤਰਾਂ ਦੀ ਬਾਜੀ ਨਿਬੜ ਗਈ ਜੀ। ਮਹੰਤ ਸਿੰਧਵਾਂ ਦਾ ਇਕੱਲਾ ਰਹਿ ਗਿਆ ਸੀਗਾ ਜੀ।